ਮੰਤਰੀ ਆਉਂਦੇ, ਡਰਾਮਾਬਾਜ਼ੀ ਕਰਕੇ ਚਲੇ ਜਾਂਦੇ ਆ, ਪਰ ਹੁਣ ਇਰਾਦੇ ਜਿਹੜੇ ਆ ਬੈਰੀਕੇਡ ਭੰਨ ਕੇ ਦਿੱਲੀ ਪਹੁੰਚਣ ਦਾ ਇਰਾਦਾ। ਕਿ ਨਹੀਂ ਆਵਾਂਗੇ, ਅਸੀਂ ਦਿੱਲੀ ਪਹੁੰਚਾਂਗੇ, ਪਹੁੰਚ ਕੇ ਆਪਣੇ ਹੱਕ ਲੈ ਕੇ ਵਾਪਸ ਆਵਾਂਗੇ।
ਕਿਸਾਨ ਸ਼ਹਾਦਤਾਂ ਦੇਣਗੇ ਜਿੰਨੀਆਂ ਵੀ ਦੇਣੀਆਂ ਪਈਆਂ। ਅੱਗੇ ਮੋਦੀ ਦੇ ਭਰੋਸੇ ਤੇ ਇਹ ਮੋਰਚਾ ਵਿੱਚੇ ਛੱਡ ਕੇ ਆ ਗਏ ਸੀ ਵੀ ਉਹਨੇ ਜ਼ਬਾਨ ਕਰ ਲਈ ਸੀ, ਪਰ ਇਸ ਵਾਰ ਜਿੰਨਾ ਚਿਰ ਇਹ ਕਾਨੂੰਨ ਬਣਦਾ ਨਹੀਂ, ਓਨਾ ਚਿਰ ਦਿੱਲੀ ਛੱਡ ਕੇ ਨਹੀਂ ਆਉਣਗੇ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਤੇ ਕਿਸਾਨਾਂ ਵੱਲੋਂ ਦਿੱਲੀ ਨੂੰ ਕੂਚ ਕੀਤਾ ਜਾ ਰਿਹਾ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਪਰ ਉਸ ਤੋਂ ਗੱਲ ਕਰੀਏ ਕੇਂਦਰ ਸਰਕਾਰ ਵੱਲੋਂ ਜਾਂ ਖੱਟਰ ਸਰਕਾਰ ਦੀ ਗੱਲ ਕਰੀਏ, ਹਰਿਆਣਾ ਸਰਕਾਰ ਦੀ, ਤੇ ਉਹਦੇ ਵੱਲੋਂ ਲਗਾਤਾਰ ਸਿੰਘੂ ਬਾਰਡਰ ਉੱਤੇ ਕਿਸਾਨਾਂ ਨੂੰ ਡੱਕਿਆ ਜਾ ਰਿਹਾ ਅਤੇ ਕਿਸਾਨਾਂ ਉੱਤੇ ਜਿਹੜਾ ਤਸ਼ੱਦਦ ਵੀ ਕੀਤਾ ਜਾ ਰਿਹਾ। ਲਗਾਤਾਰ ਜੇ ਗੱਲ ਕੀਤੀ ਜਾਂਦੀ ਹੈ ਮੀਟਿੰਗਾਂ ਦੀ ਤੇ ਕੇਂਦਰ ਸਰਕਾਰ ਵੱਲੋਂ ਲਗਾਤਾਰ ਕਾਫੀ ਮੀਟਿੰਗਾਂ ਵੀ ਕਰ ਲਈਆਂ ਗਈਆਂ ਨੇ, ਪਰ ਕੋਈ ਵੀ ਸਿੱਟਾ ਨਹੀਂ ਨਿਕਲਿਆ। ਉਸ ਤੋਂ ਬਾਵਜੂਦ ਜਿਹੜੇ ਕਿਸਾਨ ਨੇ ਵੱਡੇ ਪੱਧਰ ਤੇ ਦਿੱਲੀ ਵੱਲ ਨੂੰ ਪਹੁੰਚਦੇ ਨਜ਼ਰ ਆਉਂਦੇ ਨੇ। ਹੁਣ ਵੀ ਅੱਜ ਗੱਲ ਕਰਾਂਗੇ ਆਪਾਂ ਹਲਕਾ ਅਜਨਾਲਾ ਦੀ, ਤੇ ਅਜਨਾਲਾ ਤੋਂ ਵੱਡਾ ਕਾਫਲਾ ਫੇਰ ਅੱਜ ਰਵਾਨਾ ਹੋਇਆ ਟਰੈਕਟਰ ਲੈ ਕੇ। ਜਿਹੜੇ ਨੌਜਵਾਨ ਬਜ਼ੁਰਗ ਨੇ ਜਿਹੜੇ ਅੱਜ ਉਹ ਫੇਰ ਦਿੱਲੀ ਨੂੰ ਜਾਣ ਲਈ ਕੂਚ ਕਰਨ ਲਈ ਤਿਆਰ ਹੋ ਗਏ ਨੇ। ਸਾਡੇ ਨਾਲ ਕੁਝ ਵੀ ਕਿਸਾਨ ਮੌਜੂਦ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਫੇਰ ਕਾਫਲਾ ਰਵਾਨਾ ਹੋ ਰਿਹਾ। ਲਗਾਤਾਰ ਪਹਿਲਾਂ ਵੀ ਜਿਹੜਾ ਇੱਥੇ ਕਾਫਲੇ ਚੱਲ ਰਹੇ ਨੇ, ਦਿੱਲੀ ਨੂੰ ਕੂਚ ਕੀਤਾ ਜਾ ਰਿਹਾ, ਹੁਣ ਵੀ ਤੁਸੀਂ ਕਾਫਲਾ ਲੈ ਕੇ ਚੱਲੇ ਹੋ।
13 ਤਰੀਕ ਤੋਂ ਸਾਡਾ ਜਿਹੜਾ ਪੰਜਾਬ ਸਾਰਾ ਉੱਥੇ ਬੈਠਾ ਹੀ ਜਾ ਕੇ, ਅਜੇ ਤਾਈਂ ਕਿਸੇ ਵੀ ਗੱਲ ਤੇ ਉਹ ਮੋਦੀ ਸਰਕਾਰ ਨਹੀਂ ਆ ਰਹੀ। ਮੰਤਰੀ ਆਉਂਦੇ, ਡਰਾਮਾਬਾਜ਼ੀ ਕਰਕੇ ਚਲੇ ਜਾਂਦੇ ਆ, ਪਰ ਹੁਣ ਇਰਾਦੇ ਜਿਹੜੇ ਆ ਬੈਰੀਕੇਡ ਭੰਨ ਕੇ ਦਿੱਲੀ ਪਹੁੰਚਣ ਦਾ ਇਰਾਦਾ ਸਿੱਧਾ ਜੀ।
ਪਰ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀਗੀਆਂ, ਤਕਰੀਬਨ ਜੇ ਗੱਲ ਕਰੀਏ ਐਤਵਾਰ ਦੀ ਮੀਟਿੰਗ ਸੀਗੀ, ਉਹ ਵੀ ਕੋਈ ਸਿੱਟਾ ਨਹੀਂ ਨਿਕਲਿਆ। ਬਾਰ-ਬਾਰ ਜਿਹੜੀਆਂ ਮੀਟਿੰਗਾਂ ਹੋਈ ਜਾ ਰਹੀਆਂ ਨੇ ਟਾਈਮ ਬਾਅਦ, ਕਿਸ ਤਰੀਕੇ ਨਾਲ ਵੇਖਦੇ ਨੇ?
ਅਸੀਂ ਤਾਂ ਇਹੋ ਵੇਖਦੇ ਸੀ ਡਰਾਮਾਬਾਜ਼ੀ ਕਰਕੇ ਤੇ ਇਲੈਕਸ਼ਨ ਨੇੜੇ ਆ ਰਹੇ ਆ, ਮੁੜ ਕੇ ਐਲਾਨ ਹੋ ਜਾਣਾ ਤੇ ਇਹਨਾਂ ਨੇ ਇਹੋ ਵੀ ਮੁੜ ਕੇ ਕਿਸਾਨ ਵਾਪਸ ਚਲ ਜਾਣਗੇ, ਲੇਕਿਨ ਮੁੜ ਕੇ ਨਹੀਂ ਆਵਾਂਗੇ, ਅਸੀਂ ਦਿੱਲੀ ਪਹੁੰਚਾਂਗੇ, ਪਹੁੰਚ ਕੇ ਆਪਣੇ ਹੱਕ ਲੈ ਕੇ ਵਾਪਸ ਆਵਾਂਗੇ ਜੀ।
ਕੀ ਲੱਗਦਾ ਜੇ ਚੋਣ ਜਾਬਤਾ ਲੱਗ ਜਾਂਦਾ ਤੇ ਕਿਸਾਨ ਫਿਰ ਦਿੱਲੀ ਦੀਆਂ ਬਰੂਹਾਂ ਤੇ ਬਹਿਣਗੇ?
ਬਿਲਕੁਲ ਬਹਿਣਗੇ ਜੀ, ਬਰੂਹਾਂ ਤੇ ਬਹਿਣਾ, ਵਾਪਸ ਨਹੀਂ ਆਉਣਾ। ਜਿਹੜੀ ਵੀ ਸਰਕਾਰ ਅਗਾਂਹ ਆਊਗੀ, ਉਹ ਜਿੱਤ ਕੇ ਮੋਰਚਾ ਤੇ ਫਿਰ ਵਾਪਸ ਆਉਣਾ ਕਿਸਾਨਾਂ ਨੇ ਜੀ।
ਪਰ ਲੰਮਾ ਸਮਾਂ ਪਹਿਲਾਂ ਵੀ ਸੰਘਰਸ਼ ਕਰਨਾ ਪੈ ਰਹਿ ਗਿਆ ਕਿ ਕੋਈ 1.5 ਸਾਲ ਤੋਂ ਵੱਧ ਸਮਾਂ ਜਿਹੜਾ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਬਹਿਣਾ ਪਿਆ ਸੀ ਸੰਯੁਕਤ ਮੋਰਚੇ ਨੂੰ, ਪਰ ਹੁਣ ਵੀ ਜਿਹੜਾ ਵਾ ਫਿਰ ਉਹ ਕੰਮ ਫਿਰ ਸ਼ੁਰੂ ਹੋ ਗਿਆ। ਜੇ ਸੰਯੁਕਤ ਮੋਰਚੇ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਇਹ ਗੱਲ ਉਸ ਦਿਨ ਵੀ ਜਿੱਦਣ ਭਾਰਤ ਬੰਦ ਸੀਗਾ, ਉਹਨਾਂ ਵੱਲੋਂ ਇਹ ਕਿਹਾ ਗਿਆ ਜੀ ਅਸੀਂ ਸਮਰਥਨ ਦਿੰਦੇ ਹਾਂ ਇਹਨਾਂ ਨੂੰ, ਸਾਥ ਦਿੰਦੇ ਹਾਂ ਇਹਨਾਂ ਜਿਹੜੇ ਜਥੇਬੰਦੀਆਂ ਗਈਆਂ ਨੇ। ਕੀ ਲੱਗਦਾ ਕਿ ਕੋਈ ਸਿੱਟਾ ਸਾਹਮਣੇ ਨਿਕਲ ਸਕਦਾ ਇਹਨਾਂ ਦਾ?
ਬਿਲਕੁਲ ਨਿਕਲੂਗਾ ਜੀ। ਜਿਹੜੀਆਂ ਰਾਜਨੀਤਿਕ ਜਿਹੜੀਆਂ ਪਾਰਟੀਆਂ ਛੱਡੀਆਂ ਸੀ ਨਾ ਜਥੇਬੰਦੀਆਂ, ਉਹ ਵੀ ਹੁਣ ਉਹਨਾਂ ਨੇ ਸਾਥ ਦੇ ਦਿੱਤਾ। ਜਿਵੇਂ ਉਹ ਮਾਨਸਾ ਹੋ ਗਿਆ, ਰੁਲਦੂ ਸਿੰਘ ਮਾਨਸਾ, ਜੋਗਿੰਦਰ ਸਿੰਘ ਉਗਰਾਹਾਂ, ਰਾਜੇਵਾਲ, ਇਹਨਾਂ ਸਾਰਿਆਂ ਨੇ ਸਾਥ ਦੇ ਦਿੱਤਾ, ਕੋਈ ਚੱਕਰ ਨਹੀਂ ਹੈਗਾ। ਹੁਣ ਜਿੱਤ ਕੇ ਆਵਾਂਗੇ, ਏਕਤਾ ਫੇਰ ਉਹ ਹੋ ਗਈ ਆ। ਜਿਵੇਂ ਉਹ ਯੂਪੀ ਵਾਲੇ ਨੇ ਸਾਡੇ ਨੇ ਆਪਣੇ ਟਿਕੈਤ ਨੇ, ਉਹਨੇ ਵੀ ਐਲਾਨ ਕਰ ਦਿੱਤਾ ਦਿੱਲੀ ਪਹੁੰਚਣ ਦਾ, ਤੇ ਪਹੁੰਚਾਂਗੇ ਬਿਲਕੁਲ।
ਠੀਕ ਹੈ, ਲਗਾਤਾਰ ਪੂਰਾ ਜੋਸ਼ ਦਿਖ ਰਿਹਾ ਜਿਸ ਤਰੀਕੇ ਨਾਲ। ਹੋਰ ਵੀ ਸਾਡੇ ਨਾਲ ਭਾਜੀ ਮੌਜੂਦ ਨੇ। ਹਾਂਜੀ, ਕਿਸ ਤਰੀਕੇ ਨਾਲ ਵੀਰ ਜੀ ਵੇਖਦੇ ਹੋ ਤਿਆਰੀਆਂ ਨੇ ਦਿੱਲੀ ਨੂੰ ਜਾਣ ਦੀਆਂ, ਕਿਸ ਤਰੀਕੇ ਦੀਆਂ ਤਿਆਰੀਆਂ ਨੇ?
ਦੇਖੋ ਜੀ, 21 ਤਰੀਕ ਦਾ ਜਥੇਬੰਦੀਆਂ ਨੇ ਐਲਾਨ ਕਰਤਾ ਵੀ ਬੈਰੀਕੇਡ ਤੋੜ ਕੇ ਦਿੱਲੀ ਵਧਣਾ। ਕੱਲ੍ਹ 21 ਤਰੀਕ ਹੈ, ਉਸੇ ਤਿਆਰੀ 'ਚ ਹੀ ਅਸੀਂ ਇੱਥੋਂ ਕਾਫਲਾ ਬਣਾ ਕੇ ਜਾ ਰਹੇ ਹਾਂ।
ਕੀ ਲੱਗਦਾ ਕਿ ਫੇਰ ਹੁਣ ਜਾਪਦਾ ਉਹਨਾਂ ਬਰੂਹਾਂ ਤੇ ਫੇਰ ਬੈਠਣਾ ਪਊਗਾ ਜਿਸ ਤਰੀਕੇ ਨਾਲ ਪਹਿਲਾਂ ਲੰਮਾ ਸਮਾਂ ਬੈਠੇ ਰਹੇ ਸੀ?
ਬਿਲਕੁਲ ਜੀ, ਉਸੇ ਤਰ੍ਹਾਂ ਹੀ ਮੋਰਚਾ ਚੱਲੂਗਾ ਤੇ ਮੋਦੀ ਸਰਕਾਰ ਸਿਰਫ ਟਾਈਮ ਪਾਸ ਕਰ ਰਹੀ ਆ।
ਹੱਲ ਉਹਨਾਂ ਕੁਝ ਨਹੀਂ ਕੱਢਣਾ, ਸਿਰਫ ਚੋਣ ਕੋਡ ਦਾ ਵੇਟ ਕਰ ਰਹੇ, ਚੋਣ ਜਾਬਤਾ ਲੱਗ ਜਾਣਾ, ਬਾਅਦ ਚ ਲੋਕਾਂ ਨੂੰ ਕਹਿਣ ਵਾਲੇ ਬਣਨਗੇ ਵੀ ਅਸੀਂ ਕੁਝ ਨਹੀਂ ਕਰ ਸਕਦੇ। ਪਰ ਲੋਕ ਐਡੇ ਮੂਰਖ ਨਹੀਂ, ਕਿਸਾਨ ਪੜ੍ਹੇ ਲਿਖੇ ਆ, ਆਪਣਾ ਇਹ ਮੋਰਚਾ ਫਤਿਹ ਕਰਕੇ ਆਉਣਗੇ।
ਕੀ ਲੱਗਦਾ ਪਹਿਲਾਂ ਵੀ ਲੰਮਾ ਸਮਾਂ ਹੋਇਆ, ਵੱਡੀਆਂ ਸ਼ਹਾਦਤਾਂ ਹੋਈਆਂ, 700 ਤੋਂ ਵੱਧ ਜਿਹੜੇ ਕਿਸਾਨ ਉੱਥੇ ਸ਼ਹੀਦ ਹੋ ਗਏ ਸੀ, ਕੀ ਲੱਗਦਾ ਫੇਰ ਹੁਣ ਜੂਝਣ ਦਾ ਟਾਈਮ ਆ ਗਿਆ?
ਬਿਲਕੁਲ ਜੀ, ਉਸੇ ਤਰ੍ਹਾਂ ਹੀ ਇਹ ਸੰਘਰਸ਼, ਉਸੇ ਤਰ੍ਹਾਂ ਹੀ ਕਿਸਾਨ ਸ਼ਹਾਦਤਾਂ ਦੇਣਗੇ ਜਿੰਨੀਆਂ ਵੀ ਦੇਣੀਆਂ ਪਈਆਂ। ਅੱਗੇ ਮੋਦੀ ਦੇ ਭਰੋਸੇ ਤੇ ਇਹ ਮੋਰਚਾ ਵਿੱਚੇ ਛੱਡ ਕੇ ਆ ਗਏ ਸੀ ਵੀ ਉਹਨੇ ਜ਼ਬਾਨ ਕਰ ਲਈ ਸੀ, ਪਰ ਇਸ ਵਾਰ ਜਿੰਨਾ ਚਿਰ ਇਹ ਕਾਨੂੰਨ ਬਣਦਾ ਨਹੀਂ, ਓਨਾ ਚਿਰ ਦਿੱਲੀ ਛੱਡ ਕੇ ਨਹੀਂ ਆਉਣਗੇ।
ਲਗਾਤਾਰ ਕਾਫੀ ਜੋਸ਼ ਦਿਸ ਰਿਹਾ ਵਾ ਸਾਡੇ ਨਾਲ ਹੋਰ। ਹਾਂਜੀ ਭਾਜੀ, ਕਿਸ ਤਰੀਕੇ ਦੀਆਂ ਤਿਆਰੀਆਂ ਨੇ? ਲਗਾਤਾਰ ਤੁਸੀਂ ਜਾ ਰਹੇ ਹੋ। ਹਾਂਜੀ ਭਾਜੀ, ਨੌਜਵਾਨ ਵੀਰ ਜੀ ਸਾਡੇ ਨਾਲ ਮੌਜੂਦ ਨੇ। ਹਾਂਜੀ ਵੀਰ ਜੀ, ਕਿਸ ਤਰੀਕੇ ਦੀਆਂ ਤਿਆਰੀਆਂ ਨੇ? ਦਿੱਲੀ ਨੂੰ ਫੇਰ ਜਾਣਾ ਆ, ਵੱਡਾ ਸੰਘਰਸ਼ ਹੋ ਰਿਹਾ, ਜਿਸ ਤਰੀਕੇ ਨਾਲ ਵੇਖ ਰਹੇ ਕਿ ਪਲਾਸਟਿਕ ਦੀਆਂ ਗੋਲੀਆਂ ਵੱਜ ਰਹੀਆਂ ਨੇ, ਹੰਝੂ ਗੈਸ ਸੁੱਟੇ ਜਾ ਰਹੇ ਆ।
ਭਾਜੀ, ਜੋ ਮਰਜ਼ੀ ਕਰ ਲਏ ਸਰਕਾਰ, ਪਰ ਕਿਸਾਨ ਜਿਹੜੇ ਉਹ ਇਸ ਵਾਰ ਜਿਹੜੇ ਨਾ ਉਹ ਪੂਰੇ ਜਿਹੜੇ ਨਾ ਉਹ ਡਟੇ ਹੋਏ ਆ ਤੇ ਉੱਥੋਂ ਵਾਪਸ ਨਹੀਂ ਆਉਣਗੇ, ਆਪਣੇ ਹੱਕ ਜਿਹੜੇ ਨਾ ਉਹ ਲੈ ਕੇ ਵਾਪਸ ਆਉਣਗੇ। ਇਸੇ ਮੁੱਦੇ ਨੂੰ ਜਿਹੜਾ ਨਾ ਆਪਾਂ ਰੱਖਦੇ ਹੋਏ ਜਿਹੜਾ ਅਸੀਂ ਜਾ ਰਹੇ ਆ, ਫਿਰ ਸਾਰੇ ਜਿਹੜੇ ਇੱਥੇ ਕਿਸਾਨ ਜਿਹੜੇ ਆ ਤੇ ਨੌਜਵਾਨ ਵੀ ਜਾਣਗੇ, ਸਾਰੇ ਜਿਹੜੇ ਨੌਜਵਾਨ, ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣਾਂ ਸਾਰੀਆਂ ਜਾਣਗੀਆਂ। ਜੇ ਕੋਈ ਮਤਲਬ ਕਿਸੇ ਨੂੰ ਸਰਕਾਰ ਨੂੰ ਕੋਈ ਸ਼ੱਕ ਹੈ ਤਾਂ ਉਹ ਕੱਢ ਦੇ ਆਪਣੇ ਮਨ ਚੋਂ ਵੀ ਅਸੀਂ ਹੱਕ ਆਪਣੇ ਛੱਡ ਦਾਂਗੇ, ਅਸੀਂ ਹੱਕ ਜਿਹੜੇ ਆਪਣੇ ਉਹ ਲੈ ਕੇ ਹਟਾਂਗੇ।
ਪਰ ਕੀ ਲੱਗਦਾ ਕੀ ਹੈ ਕਿ ਹੁਣ ਪਿੱਛੇ ਜਿਹੜਾ ਕਣਕ ਦਾ ਸੀਜ਼ਨ ਆ ਜਾਣਾ, ਜਿਸ ਤਰੀਕੇ ਨਾਲ ਕਣਕ ਪੱਕੀ ਹੋਈ ਹੈ, ਤਿਆਰ ਆ, ਬੜੇ ਕੰਮ ਨੇ ਕਿਸਾਨਾਂ ਨੂੰ, ਫਿਰ ਲੱਗਦਾ ਨਹੀਂ ਕਿ ਇਧਰੋਂ ਵੀ ਨੁਕਸਾਨ ਹੋਏਗਾ, ਉਧਰੋਂ ਵੀ ਦਿੱਲੀ ਜਾ ਕੇ ਬੈਠਣਾ ਵਾ?
ਜਿਹੜਾ ਪਿੱਛੇ ਸਮਾਂ ਲੰਘ ਗਿਆ, ਉਹਦੇ 'ਚ ਵੀ ਸਰਕਾਰ ਨੇ ਦੇਖ ਲਿਆ ਕਿ ਉਦੋਂ ਵੀ ਸਾਨੂੰ ਕੰਮ ਸੀ, ਪਰ ਉਦੋਂ ਵੀ ਆਪਾਂ ਉੱਥੇ ਹੀ ਸੀ। ਕੰਮ ਜਿਹੜੇ ਉਦੋਂ ਵੀ ਨਹੀਂ ਰੁਕੇ ਤੇ ਹੁਣ ਵੀ ਨਹੀਂ ਰੁਕਣਗੇ।
ਕੀ ਕਹਿਣਾ ਚਾਹੁੰਦੇ ਜੋ ਮੋਦੀ ਸਰਕਾਰ ਨੂੰ, ਕੀ ਚੇਤਾਵਨੀ ਦੇਣੀ ਚਾਹੁੰਦੇ ਜੀ?
ਜਿੰਨੀ ਤੋਂ ਜਲਦੀ ਤੋਂ ਜਲਦੀ ਹੋ ਸਕਦਾ ਹੈ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਲੈਣ, ਓਨਾ ਹੀ ਜਲਦੀ ਓਨਾ ਹੀ ਚੰਗਾ ਵਾ, ਨਹੀਂ ਤਾਂ ਅਸੀਂ ਤਾਂ ਉੱਥੇ ਜਾ ਕੇ ਬਹਿਣਾ ਹੀ ਆ, ਕਿਉਂਕਿ ਅਸੀਂ ਡਟੇ ਹੋਏ ਆ, ਆਪਾਂ ਰੁਕਦੇ ਨਹੀਂ। ਸਾਰੇ ਨੌਜਵਾਨ ਜੋ ਬਜ਼ੁਰਗ, ਮਾਤਾਵਾਂ, ਭੈਣਾਂ ਸਭ ਸਾਡੀਆਂ ਉੱਥੇ ਜਾਣਗੀਆਂ ਤੇ ਅਸੀਂ ਹੱਕ ਲੈਣ ਤੋਂ ਬਗੈਰ ਜਿਹੜੇ ਵਾਪਸ ਨਹੀਂ ਆਵਾਂਗੇ।
ਲਗਾਤਾਰ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ ਕਿ ਨੌਜਵਾਨਾਂ 'ਚ, ਬਜ਼ੁਰਗਾਂ 'ਚ ਉਹੀ ਜੋਸ਼ ਫੇਰ ਦਿਖ ਰਿਹਾ ਜਿਹੜਾ ਅੱਜ ਤੋਂ 1.5 ਸਾਲ ਪਹਿਲਾਂ ਸੀਗਾ, ਜਿਸ ਤਰੀਕੇ ਨਾਲ ਕਿਸਾਨਾਂ ਨੇ ਵੱਡਾ ਸੰਘਰਸ਼ ਕੀਤਾ ਸੀਗਾ। ਪਰ ਅੱਜ ਹੁਣ ਜਿਹੜੇ ਫੇਰ ਕਿਸਾਨ ਨੇ ਉਸੇ ਤਰੀਕੇ ਨਾਲ ਜੂਝਣ ਲਈ ਤਿਆਰ ਨੇ। ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਕਿਸਾਨ ਉੱਥੇ ਵੱਡੇ ਪੱਧਰ ਤੇ ਤਸ਼ੱਦਦ ਵੀ ਸਹਿ ਰਹੇ ਨੇ, ਪਰ ਹੁਣ ਪਿੰਡਾਂ ਤੋਂ ਜਿਹੜੇ ਕਾਫਲੇ ਨੇ ਉਸ ਤਰੀਕੇ ਨਾਲ ਸ਼ੁਰੂ ਹੋ ਗਏ ਨੇ। ਪਰ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਦ ਤੱਕ ਮੋਦੀ ਸਰਕਾਰ ਜਿਹੜੀ ਆ ਇਹਨਾਂ ਲੋਕਾਂ ਦੀਆਂ ਮੰਗਾਂ ਮੰਨਦੀ ਆ, ਕਿਸਾਨਾਂ ਨੂੰ ਮੰਗਾਂ ਮੰਨ ਕੇ ਘਰਾਂ ਨੂੰ ਵਾਪਸ ਭੇਜਦੀ ਆ। ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।